ਹਣ ਤਾਂ ਸਾਰੇ ਸਾਗਰ ਦੀ ਬੋਟੀ ਦੇਖੀ ਜਾਂਦੇ ਆ ਓਏ ਤੂੰ ਵੀ ਸਾਗਰ ਦੀ ਬੋਟੀ ਦੇਖੀ ਹੈ ਨਾ ਗੇ ਓਏ ਕਾਹ ਨੂੰ ਨਾਲੇ ਹੁਣ ਸਾਗਰ ਦੀ ਬੋਟੀ ਤੇ ਉਹਦੀ ਐਂਡਿੰਗ ਆ ਘਰ ਤੱਕ ਖੁੰਝੇ ਲਾਤੀ ਪਰ ਕੀ ਨੇ ਓ ਮੋਸਰ ਜੱਟ ਨੇ ਉਹ ਦਵਾਰੇ ਫੇਰ ਆ ਗਿਆ ਹੁਣ ਹੁਣ ਤਾਂ ਇਹੀ ਸਟਾ ਦੇ ਚੱਲਿਆ ਕਰੂਗਾ ਓ ਸੱਚੀ ਹੋਰ ਮਗੜਾ ਗੱਪ ਮਾਰਦਾ ਆ ਦੇਖ ਓ ਆ ਨਾ ਕ੍ਰੇਸੀ ਹੋਰੀ ਮਾਰਨ ਤੱਕਾ ਹੋਇਆ ਜੱਟ ਨੇ ਤਾਂ ਫੇਰ ਹੋ ਰਹੀ ਸੀ ਸਿੱਧੂ ਤਾਂ ਅੱਜ ਵੀ ਦਿਲ ਅੱਜਵਾਦਾ ਹੈ ਕੀ ਹੋ ਗਿਆ ਜਦੋਂ ਸਾ ਗਿਆ ਬਹਿਰੀਆਂ ਨੇ ਵੈਰ ਖਾਤਿਆ ਮਾਰ ਕੇ ਜੱਟ ਪਰ ਜੱਟ ਤਾਂ ਮਰ ਕੇ ਵੀ ਛਾ ਗਿਆ ਕੀ ਕਰ ਲੈ ਸਿੱਧੂ ਮਾਰ ਕੇ ਹਾਲੇ ਚੱਕੋ ਜੱਟ ਫੇਰਾ ਉਹ ਬੱਲੇ ਓਏ ਰੱਬਾ ਤੇਰੇ ਜਿਹੜੇ ਦੁਖੀ ਪਰਿਵਾਰ ਦੀ ਦਵਾਰੇ ਬਾਹ ਫੜ ਲਈ ਆ ਤੂੰ ਬੜਾ ਵਧੀਆ ਕੀਤਾ ਓਏ ਹੁਣ ਇੱਥੇ ਬੈਠੇ ਕੀ ਕਰਦੇ ਹਾਂ ਚੱਲ ਓਏ ਸਿੱਧੂ ਦੀ ਕੋਠੀ 'ਚ ਉੱਥੇ ਜਾ ਕੇ ਲਾਗੇ ਮਹਿਫਲਾ ਨਲੇ ਦੇਗੇ ਪਤਾਈਆਂ ਆਪਾਂ